ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਗੱਲ ਕਰਾਂਗੇ ਜੀ ਕਿ ਜੇਕਰ ਪਾਠ ਕਰਦੇ ਸਮੇਂ ਤੁਸੀਂ ਥੱਕ ਜਾਂਦੇ ਹੋ ਜਾਂ ਜਲਦੀ ਹੀ ਥੱਕ ਜਾਂਦੇ ਹੋ ਤੇ ਕਈ ਵਾਰ ਇਹੋ ਜਿਹਾ ਸਮਾਂ ਆ ਜਾਂਦਾ ਹੈ ਕਿ ਪਾਠ ਤੁਹਾਨੂੰ ਲੰਮੇਰਾ ਲੱਗਦਾ ਹੈ, ਤੁਸੀਂ ਅੱਕ ਵੀ ਜਾਂਦੇ ਹੋ, ਤਾਂ ਇਹ ਤੁਹਾਨੂੰ ਕਿਹੜੇ ਸੰਕੇਤ ਮਿਲਦੇ ਹਨ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾਓ ਜੀ, ਤਾਂ ਕਿ ਪਰਮਾਤਮਾ ਜੀ ਦੀ ਮਿਹਰ ਤੁਹਾਡੇ ਤੇ ਬਣ ਜਾਵੇ ਤੇ ਤੁਸੀਂ ਪਾਠ ਕਰਦੇ ਸਮੇਂ ਹਮੇਸ਼ਾ ਹੀ ਸਾਰੀਆਂ ਹੀ ਕੁਰੀਤੀਆਂ ਤੋਂ ਦੂਰ ਹੋ ਜਾਓ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਸਾਧ ਸੰਗਤ ਜੀ, ਅਸੀਂ ਵਿਚਾਰ ਇਹੀ ਕਰਾਂਗੇ ਕਿ ਜੇਕਰ ਤੁਹਾਨੂੰ ਵੀ ਮਾੜੇ ਸੁਪਨੇ ਆਉਂਦੇ ਹਨ ਜਾਂ ਸਰੀਰ ਵਿੱਚ ਦਰਦ ਰਹਿੰਦਾ ਹੈ ਜਾਂ ਫਿਰ ਪਾਠ ਕਰਦੇ ਸਮੇਂ ਥੱਕ ਜਾਂਦੇ ਹੋ ਜਾਂ ਅੱਕ ਜਾਂਦੇ ਹੋ ਜਾਂ ਫਿਰ ਬਹੁਤ ਜ਼ਿਆਦਾ ਗੁੱਸਾ ਆ ਜਾਂਦਾ ਹੈ, ਤਾਂ ਕਿਹੜੀ ਇਹੋ ਜਿਹੀ ਊਰਜਾ ਉਸ ਸਮੇਂ ਤੁਹਾਡੇ ਕੋਲ ਰਹਿੰਦੀ ਹੈ, ਨਕਾਰਾਤਮਕ ਜਾਂ ਸਕਾਰਾਤਮਕ? ਇਹ ਕਨਫਿਊਜ਼ਨ ਬਹੁਤ ਸਾਰੇ ਲੋਕਾਂ ਵਿੱਚ ਆਮ ਤੌਰ ਤੇ ਵੇਖੀ ਜਾਂਦੀ ਹੈ ਅਤੇ ਕਈ ਮਨੁੱਖਾਂ ਦੇ ਨਾਲ ਜ਼ਿਆਦਾਤਰ ਇਹੀ ਹੁੰਦਾ ਹੈ ਕਿ ਜਦੋਂ ਵੀ ਉਹ ਪ੍ਰਭੂ ਭਗਤੀ ਕਰਨ ਦੇ ਲਈ ਬੈਠਦੇ ਹਨ, ਉਹਨਾਂ ਨੂੰ ਭਗਤੀ ਕਰਦੇ ਸਮੇਂ ਬਹੁਤ ਜ਼ਿਆਦਾ ਗੁੱਸਾ ਆਉਣ ਲੱਗ ਜਾਂਦਾ ਹੈ, ਤਾਂ ਕਈ ਵਾਰ ਸਿਮਰਨ ਭਗਤੀ ਕਰਨ ਦੇ ਵਿੱਚ ਹੀ ਉਹ ਉੱਠ ਪੈਂਦੇ ਹਨ, ਭਗਤੀ ਕਰਨਾ ਛੱਡ ਦਿੰਦੇ ਹਨ। ਇਸ ਤੋਂ ਇਲਾਵਾ ਕਈ ਵਾਰ ਦਿਮਾਗ ਵਿੱਚ ਮਾੜੇ ਖਿਆਲ ਵੀ ਆਉਣ ਲੱਗ ਜਾਂਦੇ ਹਨ। ਜਿਵੇਂ ਸਾਧ ਸੰਗਤ ਜੀ, ਪਾਠ ਕਰਦੇ ਸਮੇਂ ਤੁਹਾਡੇ ਕੋਲ ਸਮਾਂ ਥੋੜ੍ਹਾ ਹੋਵੇ, ਤੁਹਾਨੂੰ ਕੋਈ ਕੰਮ ਯਾਦ ਆ ਜਾਵੇ ਤਾਂ ਤੁਹਾਨੂੰ ਗੁੱਸਾ ਵੀ ਹੋਵੇਗਾ ਤੇ ਤੁਸੀਂ ਅੱਕ ਵੀ ਜਾਓਗੇ ਕਿ ਪਾਠ ਤਾਂ ਅਜੇ ਮੇਰੇ ਕੋਲੋਂ ਖਤਮ ਨਹੀਂ ਹੋਇਆ ਤੇ ਮੇਰੇ ਕੰਮ ਇੰਨੇ ਪਏ ਹੋਏ ਹਨ। ਕਈ ਵਾਰ ਸਾਡਾ ਭੈਣਾਂ ਦਾ ਖਾਸ ਤੌਰ ਤੇ ਧਿਆਨ ਇਹ ਹੋ ਜਾਂਦਾ ਹੈ ਕਿ ਹੁਣ ਮੇਰੇ ਬੱਚੇ ਸਕੂਲ ਤੋਂ ਆਉਣ ਵਾਲੇ ਹਨ, ਪਰ ਅਜੇ ਮੇਰੇ ਪਾਠ ਦੀ ਸਮਾਪਤੀ ਨਹੀਂ ਹੋਈ ਤੇ ਟਾਈਮ ਹੋ ਵੀ ਗਿਆ ਹੈ। ਫਿਰ ਉਹ ਜਾਂ ਕਾਹਲੀ ਕਾਹਲੀ ਪਾਠ ਕਰਦੀਆਂ ਹਨ ਤੇ ਜਾਂ ਪਾਠ ਕਰਨਾ ਛੱਡ ਦਿੰਦੀਆਂ ਹਨ। ਕਈ ਵਾਰ ਉਹਨਾਂ ਦਾ ਮਨ ਵਿੱਚ ਹੀ ਬੇਚੈਨ ਹੋ ਜਾਂਦਾ ਹੈ, ਗੁੱਸਾ ਆਉਣ ਲੱਗ ਜਾਂਦਾ ਹੈ ਤੇ ਕਈ ਵਾਰੀ ਉਹ ਭਗਤੀ ਕਰਦਿਆਂ ਕਰਦਿਆਂ ਵਿੱਚ ਹੀ ਉੱਠ ਜਾਂਦੀਆਂ ਹਨ ਜਾਂ ਪਾਠ ਕਰਨਾ ਹੀ ਛੱਡ ਦਿੰਦੀਆਂ ਹਨ। ਇਸ ਤੋਂ ਇਲਾਵਾ ਕਈ ਵਾਰ ਦਿਮਾਗ ਵਿੱਚ ਮਾੜੇ ਖਿਆਲ ਵੀ ਆਉਣ ਲੱਗ ਜਾਂਦੇ ਹਨ, ਕਿਉਂਕਿ ਇਹ ਸਭ ਕੁਝ ਹੁੰਦਾ ਹੈ ਜੀ ਘਰ ਦੇ ਰੁਝੇਵਿਆਂ ਦੇ ਨਾਲ। ਜੇਕਰ ਰੁਝੇਵਿਆਂ ਦੇ ਵਿੱਚ ਹੀ ਸਾਡਾ ਮਨ ਲੱਗਾ ਰਹੇਗਾ ਤਾਂ ਅਸੀਂ ਸਿਮਰਨ ਭਗਤੀ ਕਰ ਹੀ ਨਹੀਂ ਸਕਾਂਗੇ। ਸਾਡੇ ਮਨ ਵਿੱਚ ਸਾਰਿਆਂ ਹੀ ਰੁਝੇਵਿਆਂ ਪ੍ਰਤੀ ਹੀ ਖਿਆਲ ਆਉਂਦੇ ਰਹਿੰਦੇ ਹਨ, ਜਿਸ ਕਰਕੇ ਉਹਨਾਂ ਮਨੁੱਖਾਂ ਨੂੰ ਆਪਣੇ ਆਪ ਤੋਂ ਨਫ਼ਰਤ ਵੀ ਹੋਣ ਲੱਗ ਜਾਂਦੀ ਹੈ ਕਿ ਅਸੀਂ ਤਾਂ ਪਰਮਾਤਮਾ ਦਾ ਨਾਮ ਸਿਮਰਨ ਕਰਨ ਦੇ ਲਈ ਬੈਠੇ ਸਾਂ ਅਤੇ ਸਾਡੇ ਅੰਦਰ ਇਹ ਮਾੜੇ ਖਿਆਲ ਅਤੇ ਗੰਦੇ ਵਿਚਾਰ ਕਿਉਂ ਆ ਰਹੇ ਹਨ। ਇਸੇ ਕਰਕੇ ਇਹੋ ਜਿਹੇ ਮਨੁੱਖ ਫਿਰ ਕਈ-ਕਈ ਦਿਨ ਦੇ ਲਈ ਪਾਠ ਕਰਨਾ ਹੀ ਛੱਡ ਦਿੰਦੇ ਹਨ। ਹੁਣ ਇਸ ਦੇ ਪਿੱਛੇ ਕਾਰਨ ਕੀ ਹੋ ਸਕਦਾ ਹੈ ਸਾਧ ਸੰਗਤ ਜੀ?
ਜੋ ਆਪ ਜੀ ਆਪਣੀ ਭਗਤੀ ਨੂੰ ਕਰਨਾ ਇੱਕਦਮ ਛੱਡ ਦਿੰਦੇ ਹੋ। ਇਸ ਦੇ ਨਾਲ ਤੁਹਾਨੂੰ ਗੁੱਸਾ ਵੀ ਇੰਨਾ ਆਉਂਦਾ ਹੈ ਕਿ ਕਈ ਵਾਰ ਤਾਂ ਤੁਸੀਂ ਲੜਾਈ ਝਗੜਾ ਤੱਕ ਕਰ ਲੈਂਦੇ ਹੋ ਅਤੇ ਜ਼ਿਆਦਾ ਗੁੱਸਾ ਤੁਹਾਨੂੰ ਉਸ ਵੇਲੇ ਆਉਂਦਾ ਹੈ ਜਦ ਤੁਸੀਂ ਅਜੇ ਆਪਣੀ ਭਗਤੀ ਕਰਨ ਲਈ ਜਾ ਹੀ ਰਹੇ ਹੁੰਦੇ ਹੋ, ਤੁਹਾਨੂੰ ਕੋਈ ਕੰਮ ਯਾਦ ਆ ਜਾਂਦਾ ਹੈ ਜਾਂ ਤੁਹਾਨੂੰ ਘਰ ਦਾ ਕੋਈ ਮੈਂਬਰ ਕੰਮ ਦੱਸ ਦਿੰਦਾ ਹੈ, ਤਾਂ ਫਿਰ ਤੁਹਾਡਾ ਮਨ ਇੱਕਦਮ ਡਾਇਵਰਟ ਹੋ ਜਾਂਦਾ ਹੈ ਕਿ ਮੈਂ ਹੁਣ ਪਾਠ ਕਰਾਂ ਕਿ ਜਾਂ ਮੈਂ ਘਰ ਦੇ ਰੁਝੇਵਿਆਂ ਨੂੰ ਨਿਭਾਵਾਂ। ਦੋਵੇਂ ਹੀ ਬਹੁਤ ਹੀ ਜ਼ਰੂਰੀ ਹਨ ਅਤੇ ਵਿਚਕਾਰ ਹੀ ਤੁਹਾਨੂੰ ਕੋਈ ਟੋਕ ਵੀ ਦਿੰਦਾ ਹੈ ਤਾਂ ਉਸ ਵੇਲੇ ਬਹੁਤ ਤੇਜ਼ ਆਪ ਜੀ ਨੂੰ ਗੁੱਸਾ ਵੀ ਆ ਜਾਂਦਾ ਹੈ। ਪਰ ਹੁਣ ਇਹ ਕਿਵੇਂ ਪਤਾ ਕਰੀਏ ਕਿ ਕਿਹੜੀ ਮਾੜੀ ਜਾਂ ਚੰਗੀ ਊਰਜਾ ਸਾਡੇ ਅੰਗ ਸੰਗ ਰਹਿੰਦੀ ਹੈ? ਸੋ ਸਾਧ ਸੰਗਤ ਜੀ, ਅਸੀਂ ਆਪ ਜੀ ਨੂੰ ਦੱਸ ਦਈਏ ਕਿ ਇਹ ਸਭ ਤੁਹਾਡੇ ਨਾਲ ਉਦੋਂ ਹੀ ਹੁੰਦਾ ਹੈ ਜਦੋਂ ਤੁਹਾਡੇ ਸਰੀਰ ਦੇ ਅੰਦਰ ਕੋਈ ਨਕਾਰਾਤਮਕ ਊਰਜਾ ਹੁੰਦੀ ਹੈ, ਕਿਉਂਕਿ ਸਕਾਰਾਤਮਕ ਊਰਜਾ ਮਤਲਬ ਚੰਗੀ ਊਰਜਾ ਹੋਣ ਤੇ ਇੱਦਾਂ ਕਦੇ ਵੀ ਕੁਝ ਨਹੀਂ ਹੋਵੇਗਾ ਕਿ ਤੁਸੀਂ ਪਰਮਾਤਮਾ ਵਾਹਿਗੁਰੂ ਜੀ ਦੀ ਭਗਤੀ ਕਰਨ ਲਈ ਬੈਠਦੇ ਹੋਵੋ ਤੇ ਤੁਹਾਨੂੰ ਗੁੱਸਾ ਆਉਂਦਾ ਹੋਵੇ। ਸਾਧ ਸੰਗਤ ਜੀ, ਹੁੰਦਾ ਇਹ ਹੈ ਕਿ ਜਦ ਵੀ ਤੁਸੀਂ ਪ੍ਰਭੂ ਭਗਤੀ ਕਰਨ ਲੱਗੇ ਹੁੰਦੇ ਹੋ ਜਾਂ ਕਰ ਰਹੇ ਹੁੰਦੇ ਹੋ ਤਾਂ ਉਸ ਵੇਲੇ ਗਲਤ ਊਰਜਾਵਾਂ ਜ਼ਿਆਦਾਤਰ ਇਹੀ ਕੋਸ਼ਿਸ਼ ਕਰਦੀਆਂ ਹਨ ਕਿ ਤੁਹਾਡੇ ਕੋਲੋਂ ਪਾਠ ਨਾ ਹੀ ਕਰਵਾਇਆ ਜਾਵੇ, ਤੁਹਾਡਾ ਮਨ ਭਟਕਾ ਦਿੱਤਾ ਜਾਵੇ, ਕਿਉਂਕਿ ਉਹਨਾਂ ਊਰਜਾਵਾਂ ਨੂੰ ਪਤਾ ਹੁੰਦਾ ਹੈ ਕਿ ਜੇਕਰ ਤੁਸੀਂ ਪਰਮਾਤਮਾ ਦੀ ਭਗਤੀ ਕਰੋਗੇ ਤਾਂ ਸਕਾਰਾਤਮਕ ਊਰਜਾ ਮਤਲਬ ਕਿ ਚੰਗੀ ਊਰਜਾ ਤੁਹਾਡੇ ਅੰਦਰ ਪ੍ਰਗਟ ਹੋ ਜਾਵੇਗੀ ਅਤੇ ਇਹ ਸਕਾਰਾਤਮਕ ਊਰਜਾ ਦਾ ਉਸ ਉੱਪਰ ਕੋਈ ਵੀ ਨਾਸ ਫਿਰ ਨਹੀਂ ਕਰ ਸਕੇਗੀ। ਇਸ ਕਰਕੇ ਇਹਨਾਂ ਊਰਜਾਵਾਂ ਤੋਂ ਬਚਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਇਹਨਾਂ ਦੀ ਕੋਸ਼ਿਸ਼ ਤਾਂ ਇਹੀ ਰਹਿੰਦੀ ਹੈ ਕਿ ਇਹ ਆਪ ਜੀ ਨੂੰ ਪ੍ਰਭੂ ਭਗਤੀ ਦੇ ਨਾਲ ਨਾ ਹੀ ਜੁੜਨ ਦੇਣ, ਨਾ ਹੀ ਤੁਹਾਨੂੰ ਨਿਤਨੇਮ ਕਰਨ ਦੇਣ, ਸਿਮਰਨ ਧਿਆਨ ਤੁਸੀਂ ਨਾ ਹੀ ਕਰ ਸਕੋ, ਜਿਸ ਕਰਕੇ ਉਹ ਤੁਹਾਨੂੰ ਗੁੱਸਾ ਚੜਾਉਂਦੇ ਹਨ, ਨਵੇਂ ਢੰਗ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਹਨ। ਇਹ ਤੁਹਾਡੇ ਅੰਦਰ ਮਾੜੇ ਖਿਆਲ ਵੀ ਪੈਦਾ ਕਰ ਦਿੰਦੀਆਂ ਹਨ। ਤੁਹਾਨੂੰ ਇਹ ਮਹਿਸੂਸ ਕਰਵਾਉਣਾ ਹੁੰਦਾ ਹੈ ਇਹਨਾਂ ਨੇ ਕਿ ਤੁਸੀਂ ਜਿੰਨਾ ਪਵਿੱਤਰ ਰੱਬੀ ਸ਼ਕਤੀਆਂ ਦੀ ਜਿਹੜੀ ਇਬਾਦਤ ਕਰ ਰਹੇ ਹੋ ਉਹ ਸਹੀ ਨਹੀਂ ਹੋ ਰਹੀ ਅਤੇ ਕਬੂਲ ਵੀ ਨਹੀਂ ਹੋਵੇਗੀ। ਇਸ ਲਈ ਤੁਹਾਡੇ ਅੰਦਰ ਇਹ ਕੁਝ ਵਿਚਾਰ ਆਉਂਦੇ ਹਨ। ਸਾਧ ਸੰਗਤ ਜੀ, ਇੱਥੇ ਅਸੀਂ ਆਪ ਜੀ ਨੂੰ ਇਹੀ ਕਹਾਂਗੇ ਕਿ ਜੇਕਰ ਤੁਸੀਂ ਇੱਦਾਂ ਦੇ ਕੁਝ ਨਕਾਰਾਤਮਕ ਮਹਿਸੂਸ ਕਰਦੇ ਹੋ, ਤੁਹਾਨੂੰ ਮਾੜੇ ਖਿਆਲ ਆਉਂਦੇ ਹਨ, ਤਾਂ ਤੁਸੀਂ ਉਸ ਵੇਲੇ ਗੁੱਸਾ ਕਰਕੇ ਆਪਣੇ ਆਪ ਨੂੰ ਦੋਸ਼ੀ ਬਿਲਕੁਲ ਵੀ ਨਾ ਮੰਨਿਆ ਕਰੋ। ਆਪਣੀ ਭਗਤੀ ਵੱਲ ਬਸ ਇਕਾਗਰਤਾ ਬਣਾ ਕੇ ਰੱਖੋ। ਜੋ ਵੀ ਵਿਚਾਰ ਆਉਂਦੇ ਹਨ ਉਹਨਾਂ ਨੂੰ ਆਉਣ ਦਿਓ। ਫਿਰ ਇੱਕ ਸਮਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਇਹੋ ਜਿਹਾ ਆਵੇਗਾ ਕਿ ਜਦੋਂ ਹੌਲੀ-ਹੌਲੀ ਇਹ ਸਭ ਵਿਚਾਰ ਖਤਮ ਵੀ ਹੋ ਜਾਣਗੇ।
ਮੰਨ ਲਓ ਤੁਸੀਂ ਗੁਰਬਾਣੀ ਪੜ੍ਹ ਰਹੇ ਹੋ, ਪੜ੍ਹਦੇ ਪੜ੍ਹਦੇ ਕੋਈ ਖਿਆਲ ਆਉਣ ਲੱਗ ਜਾਂਦਾ ਹੈ ਤਾਂ ਉਹਨਾਂ ਵਿਚਾਰਾਂ ਨੂੰ ਤੁਸੀਂ ਆਉਣ ਦਿਓ, ਕਿਉਂਕਿ ਉਹਨਾਂ ਨੂੰ ਰੋਕੋ ਨਾ। ਜੇਕਰ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਾਂਗੇ ਤਾਂ ਉਹ ਹੋਰ ਜ਼ਿਆਦਾ ਪਾਵਰਫੁਲ ਹੋ ਜਾਣਗੇ, ਕਿਉਂਕਿ ਤੁਹਾਡਾ ਧਿਆਨ ਉਹਨਾਂ ਵੱਲ ਹੀ ਖਿੱਚਿਆ ਰਹੇਗਾ। ਸਾਧ ਸੰਗਤ ਜੀ, ਤੁਹਾਨੂੰ ਆਪਣਾ ਧਿਆਨ ਆਪਣੇ ਕਰਮਾਂ ਦੇ ਉੱਪਰ ਹੀ ਰੱਖਣਾ ਚਾਹੀਦਾ ਹੈ। ਤੁਸੀਂ ਜਿਸ ਪਰਮਾਤਮਾ ਦੇ ਸਰੂਪ ਦੀ ਭਗਤੀ ਸਿਮਰਨ ਸਾਧਨਾ ਕਰ ਰਹੇ ਹੋ ਤਾਂ ਤੁਹਾਡਾ ਧਿਆਨ ਉਸੇ ਭਗਤੀ ਵੱਲ ਹੋਣਾ ਚਾਹੀਦਾ ਹੈ। ਹੌਲੀ-ਹੌਲੀ ਇਹ ਵਿਚਾਰ ਤੁਹਾਡੇ ਅੰਦਰੋਂ ਖਤਮ ਹੋ ਜਾਣਗੇ ਕਿ ਤੁਹਾਨੂੰ ਸਕਾਰਾਤਮਕ ਵਿਚਾਰ ਅਤੇ ਸੋਚ ਨੂੰ ਅੱਗੇ ਲੈ ਕੇ ਜਾਣ ਦੀ ਸੋਚ ਤੁਹਾਡੇ ਦਿਮਾਗ ਵਿੱਚ ਘਰ ਕਰ ਜਾਵੇਗੀ। ਉਹਨਾਂ ਵੱਲ ਆਪਣੀ ਇਕਾਗਰਤਾ ਤੁਸੀਂ ਬਣਾਉਣੀ ਸ਼ੁਰੂ ਕਰ ਦੇਵੋਗੇ। ਪਰ ਜੇਕਰ ਆਪ ਜੀ ਦੇ ਨਾਲ ਨਕਾਰਾਤਮਕ ਚੀਜ਼ਾਂ ਹੋ ਰਹੀਆਂ ਹਨ ਤਾਂ ਇਹਦਾ ਅਸਰ ਖਤਮ ਕਰਨ ਦੇ ਲਈ ਤੁਹਾਨੂੰ ਸਿਰਫ ਗੁਰਬਾਣੀ ਦਾ ਪਾਠ ਕਰਨਾ ਚਾਹੀਦਾ ਹੈ। ਅੰਮ੍ਰਿਤ ਵੇਲੇ ਦੇ ਸਮੇਂ ਵੀ ਸਿਮਰਨ ਧਿਆਨ ਜ਼ਰੂਰ ਕਰਨਾ ਚਾਹੀਦਾ ਹੈ। ਸਕਾਰਾਤਮਕ ਊਰਜਾ ਦੇ ਨਾਲ ਭਰੇ ਭੋਜਨ ਨੂੰ ਵੀ ਛਕਣਾ ਚਾਹੀਦਾ ਹੈ। ਨਾਮ ਸਿੱਖ ਭੋਜਨ ਤੋਂ ਦੂਰ ਰਹਿਣਾ ਨਹੀਂ ਚਾਹੀਦਾ। ਇਹ ਸਭ ਕਰਨ ਦੇ ਨਾਲ ਹੌਲੀ-ਹੌਲੀ ਨਕਾਰਾਤਮਕ ਊਰਜਾਵਾਂ ਦੀ ਪਾਵਰ ਘਟਣੀ ਸ਼ੁਰੂ ਹੋ ਜਾਵੇਗੀ ਅਤੇ ਸਕਾਰਾਤਮਕ ਊਰਜਾ ਆਪਣੇ ਆਪ ਹੀ ਪ੍ਰਗਟ ਹੋ ਜਾਵੇਗੀ, ਜਿਸ ਨਾਲ ਤੁਹਾਨੂੰ ਕਦੇ ਵੀ ਇਹਨਾਂ ਮੁਸ਼ਕਿਲਾਂ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਸੋ ਸਾਧ ਸੰਗਤ ਜੀ, ਤੁਸੀਂ ਵੀ ਆਪਣੇ ਅੰਦਰ ਦੀ ਊਰਜਾ ਨੂੰ ਸਕਾਰਾਤਮਕ ਬਣਾ ਲਓ, ਆਪਣੇ ਅੰਦਰ ਦੇ ਵਿਚਾਰਾਂ ਨੂੰ ਮਿਟਾ ਹੀ ਦਿਓ। ਜਦ ਵੀ ਤੁਹਾਨੂੰ ਕੋਈ ਕੰਮ ਯਾਦ ਆ ਜਾਵੇ, ਤੁਸੀਂ ਉਸ ਨੂੰ ਕਰਕੇ ਫਿਰ ਆਪਣੀ ਗੁਰਬਾਣੀ ਦੇ ਨਾਲ ਜੁੜ ਜਾਓ। ਪਰ ਤੁਸੀਂ ਸਮਾਂ ਆਪਣੇ ਰੁਝੇਵਿਆਂ ਦੇ ਵਿੱਚੋਂ ਹਰ ਰੋਜ਼ ਜ਼ਰੂਰ ਕੱਢੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।